ਕਈ ਵਰਤ ਗਏ ਵਾਂਗ ਕਾਗਜ਼ਾਂ ਦੇ, ਕਈਆਂ ਦਾ ਲਿਖਣਾ ਬਾਕੀ ਏ, ਕਈਆਂ ਨੇ ਦਿਖਾਇਆ ਨੀਵਾਂ ਸਾਨੂੰ, ਕਈਆਂ ਦਾ ਦਿਖਾਉਣਾ ਬਾਕੀ ਏ। ਜੋ ਚੀਜ਼ ਮਾਲਕ ਨੂੰ ਨਹੀਂ ਸੀ ਮਨਜ਼ੂਰ, ਮੈਂ ਉਹ ਚੀਜ਼ ਮੰਗਦਾ ਸੀਗਾ ਜਿਹੜੇ ਮੇਰੀ ਮਾਲਕ ਨੂੰ ਮਨਜ਼ੂਰ ਨਹੀਂ ਸੀਗੀ, ਤੇ ਮੈਂ ਉਹ ਚੀਜ਼ ਦੇ ਪਿੱਛੇ ਦੌੜਦਾ ਦੌੜਦਾ ਆਪਣਾ ਘਰ-ਬਾਰ, ਆਪਣਾ ਆਪਣਾ ਆਪ ਗਵਾ ਲਿਆ। ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਉਸੇ ਪਰਸਨ ਨੂੰ ਇੰਪੋਰਟੈਂਟ ਸਮਝਿਆ ਵੀ ਹਾਂ, ਮੇਰੇ ਲਈ ਸਾਰਾ ਕੁਝ ਇਹ ਹੈ। ਪਹਿਲੀ ਵਾਰੀ ਮਿਲੀ ਸੀ ਉਹ ਖੰਨੇ ਸ਼ਹਿਰ ਦੇ ਅੱਡੇ ਤੇ, ਹਾਏ ਪਤਾ ਨਹੀਂ ਦੁੱਖ ਦਊਗੀ ਮੈਨੂੰ ਇਹ ਨਾ ਛੱਡੇ ਤੇ। ਮਤਲਬ ਪਿਆਰ ਆ ਜਿਹੜਾ ਸ਼ਬਦ ਇੱਕ ਕਹਿਣ ਨੂੰ ਪਿਆਰ ਆ ਵੀ ਹਾਂ ਯਾਰ ਪਿਆਰ ਆ ਐਵੇਂ ਐਵੇਂ, ਪਰ ਜਦੋਂ ਅਗਲੇ ਨੂੰ ਮੌਕਾ ਮੌਕਾ ਮਿਲਦਾ ਨਾ, ਉਹ ਰੰਗ ਬਦਲ ਜਾਂਦਾ। ਹਾਏ ਤੇਰੀ ਹਰ ਗੱਲ ਹੱਸ ਕੇ ਜਰਾਂਗੇ ਨੀ, ਚਾਹੇ ਗੱਲ ਗੋਲ ਮੋਲ ਹੋਵੇ, ਇੱਕੋ ਹੀ ਤਮੰਨਾ ਮੇਰੇ ਦਿਲ ਦੀ ਸਾਹਾਂ ਦੇ ਮੇਰੇ ਕੋਲ ਹੋਵੇ। ਹਾਏ ਇੱਕੋ ਹੀ ਤਮੰਨਾ ਮੇਰੇ ਦਿਲ ਦੀ ਸਾਹਾਂ ਦੇ ਮੇਰੇ ਕੋਲ ਹੋਵੇ।
ਕੀ ਉਹ ਕਦੇ ਫਿਰ ਮਿਲੇ ਨੇ ਹੁਣ ਤੱਕ?
ਨਾ ਉਹ ਮਿਲੇ ਨੇ, ਨਾ ਕਦੇ ਕੋਸ਼ਿਸ਼ ਕੀਤੀ ਹੈ।
ਤੇ ਉਹ ਹੁਣ ਤੁਹਾਡੇ ਸਾਹਮਣੇ ਆ ਜਾਣ, ਕੀ ਰਿਐਕਸ਼ਨ ਕੀ ਹੋਊਗਾ ਜੱਗੀ ਜੀ ਦਾ?
ਨਹੀਂ ਰਣਦੀਪ ਜੀ, ਜਿਹਨੇ ਜੇ ਨਿਭਾਉਣੀ ਹੁੰਦੀ ਉਸੇ ਟਾਈਮ ਨਿਭਾ ਲੈਂਦੇ, ਹੁਣ ਤਾਂ ਬਸ ਯਾਰ ਮੈਂ ਵਿਆਹ ਕਰਾ ਲੈਣਾ ਵਾ, ਮੈਂ ਵਿਆਹ ਕਰਾ ਲੈਣਾ, ਤੂੰ ਸ਼ਾਮ ਨੂੰ ਗੇਟ ਤੇ ਲੈ ਕੇ ਖੜੇਂਗੀ, ਪਾਣੀ ਲੈ ਕੇ ਖੜੇਂਗੀ, ਤੂੰ ਆਹ ਰੋਟੀ ਬਣਾਈ, ਤੂੰ ਮੈਨੂੰ ਫੋਨ ਕਰਿਆ ਕਰੇਂਗਾ। ਮਿੱਠੀਆਂ ਮੁੱਠੀਆਂ ਗੱਲਾਂ ਹੀ ਨੇ ਬਸ, ਗੱਲਾਂ ਹੀ ਨੇ ਬਸ, ਉਹਦੇ ਵਿੱਚ ਕੁਝ ਨਹੀਂ ਹੈ। ਪਤਾ ਨਹੀਂ ਉਹ ਚੀਜ਼ ਦਾ ਸਾਹਮਣਾ ਨਹੀਂ ਹੁੰਦਾ।
ਇਸ਼ਕ, ਮੁਹੱਬਤ ਤੇ ਪਿਆਰ, ਇਸ਼ਕ, ਮੁਹੱਬਤ ਤੇ ਪਿਆਰ ਜ਼ਿੰਦਗੀ ਦੇ ਇੱਕ ਅਜਿਹੇ ਅਨਮੋਲ ਗਹਿਣੇ ਨੇ ਜੋ ਇੱਕ ਇਨਸਾਨ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਆਬਾਦ ਵੀ ਕਰ ਸਕਦੇ ਨੇ ਤੇ ਬਰਬਾਦ ਵੀ ਕਰ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ। ਅੱਜ ਤੁਹਾਡੀ ਅਜਿਹੇ ਸ਼ਖਸ ਦੇ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਹਦੇ ਤੇ ਇੱਕ ਜਿਹੜੀ ਕਹਾਵਤ ਆ ਬੜੀ ਸਹੀ ਢੁਕਦੀ ਆ ਵੀ ਆਪਣਾ ਘਰ ਫੂਕ ਕੇ ਤਮਾਸ਼ਾ ਦੇਖਣਾ। ਅੱਜ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਜੱਗੀ ਖੰਨਾ ਜੀ ਨਾਲ, ਜੋ ਕਿ ਇੱਕ ਬਹੁਤ ਵਧੀਆ ਐਂਕਰ ਨੇ ਤੇ ਲਿਖਦੇ ਵੀ ਨੇ। ਉਹਨਾਂ ਨਾਲ ਗੱਲਬਾਤ ਕਰਵਾਉਂਦੇ ਹਾਂ। ਅੱਜ ਜਿਹੜੀ ਉਹਨਾਂ ਦੀ ਕਿਤਾਬ ਆ, ਜ਼ਿੰਦਗੀ ਦੀ ਕਿਤਾਬ ਆ, ਅਸੀਂ ਦਰਸ਼ਕਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਆਓ ਗੱਲਬਾਤ ਕਰਦੇ ਹਾਂ ਜੱਗੀ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ Punjab ਪ੍ਰੋ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਮੈਂ ਜਿੰਨੇ ਵੀ ਇਸ ਵੀਡੀਓ ਨੂੰ ਦੇਖਦੇ ਨੇ, ਸੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਸ ਕਰਦਾ ਵਾਂ, ਉਮੀਦ ਕਰਦਾ ਵਾਂ ਇਹ ਪ੍ਰਮਾਤਮਾ ਇਸ ਚੈਨਲ ਨੂੰ ਹੋਰ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਜੱਗੀ ਜੀ, ਸੁਣਨ ਦੇ ਵਿੱਚ ਆਇਆ ਸੀ ਤੁਸੀਂ ਬਹੁਤ ਵਧੀਆ ਐਂਕਰਿੰਗ ਵੀ ਕਰਦੇ ਹੋ ਤੇ ਲਿਖਦੇ ਵੀ ਹੋ। ਸਾਡੇ ਦਰਸ਼ਕਾਂ ਨੂੰ ਤੁਹਾਡੀ ਕੋਈ ਹੱਡ ਬੀਤੀ ਜ਼ਿੰਦਗੀ ਦੇ ਉੱਪਰ ਕੁਝ ਲਿਖਿਆ ਹੋਵੇ, ਕੋਈ ਲਾਈਨਾਂ ਲਿਖੀਆਂ ਹੋਣ, ਉਹ ਜ਼ਰੂਰ ਸੁਣਾਓ ਪਹਿਲਾਂ ਤਾਂ।
ਰਣਦੀਪ ਜੀ, ਸਭ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਹਰ ਇਨਸਾਨ ਦੀ ਹੱਡ ਬੀਤੀ ਹੈ ਤੇ ਕੁਛ ਮੇਰੀਆਂ ਵੀ, ਮੇਰੀ ਵੀ ਅਲਫਾਜ਼ ਨੇ, ਕੁਛ ਮੇਰੇ ਵੀ ਕੁਛ ਗੱਲਾਂ ਮੈਂ ਕਾਗਜ਼ ਤੇ ਕਲਮ ਦੇ ਰਾਹੀਂ ਜਿਹਨੂੰ ਉਤਾਰਿਆ, ਉਹ ਤੁਹਾਡੇ ਨਾਲ ਚੰਦ ਗੱਲਾਂ ਕੁਛ ਸਾਹਮਣੇ ਕਰਨ ਲੱਗਿਆ।
ਕਹਿੰਦੇ ਨੇ ਜੀ, ਪਹਿਲੀ ਵਾਰੀ ਮਿਲੀ ਸੀ ਉਹ ਖੰਨੇ ਸ਼ਹਿਰ ਦੇ ਅੱਡੇ ਤੇ, ਹਾਏ ਪਤਾ ਨਹੀਂ ਦੁੱਖ ਦਊਗੀ ਮੈਨੂੰ ਇਹ ਨਾ ਛੱਡੇ ਤੇ। ਹਾਏ ਛੇਤੀ ਖੰਨੇ ਮਾਰ ਲੈ ਗੇੜਾ, ਛੇਤੀ ਖੰਨੇ ਮਾਰ ਲੈ ਗੇੜਾ, ਨੀ ਜਿੰਦ ਥੋੜੀ ਬਚ ਗਈ ਏ। ਇੱਕ ਕੁੜੀ ਯਾਰੋ ਮੇਰੇ ਹੱਡਾਂ ਵਿੱਚ ਰਚ ਗਈ ਏ, ਇੱਕ ਕੁੜੀ ਯਾਰੋ ਮੇਰੇ ਹੱਡਾਂ ਵਿੱਚ ਰਚ ਗਈ ਏ।
ਜੱਗੀ ਜੀ, ਬੜੀ ਵਧੀਆ ਆਵਾਜ਼ ਆ। ਜਿੱਦਾਂ ਤੁਸੀਂ ਮੈਨੂੰ ਗੀਤ ਸੁਣਾਇਆ ਗਾ, ਧੋਖੇ ਹੀ ਮਿਲੇ ਲੱਗਦੇ ਨੇ ਅੱਜ ਤੱਕ ਜ਼ਿੰਦਗੀ ਦੇ ਵਿੱਚ।
ਰਣਦੀਪ ਜੀ, ਜ਼ਿੰਦਗੀ ਦੇ ਵਿੱਚ ਆਉਣਾ ਤੇ ਆ ਕੇ ਚਲੇ ਜਾਣਾ ਤੇ ਉਹਦਾ ਸਬਕ ਸਿਖਾਉਣਾ ਜ਼ਿੰਦਗੀ ਦਾ ਬਹੁਤ ਮਹੱਤਵ ਰੱਖਦੇ ਨੇ। ਸੋ ਜ਼ਿੰਦਗੀ ਦੇ ਵਿੱਚ ਆ ਕੇ ਇਨਸਾਨ ਨੂੰ ਪਹਿਲਾਂ ਜਦ ਇਨਸਾਨ ਨਵੀਆਂ ਨਵੀਆਂ ਮਤਲਬ ਇੱਕ ਦੂਜੇ ਦੇ ਪੱਖ ਪੂਰਦੇ ਨੇ, ਇੱਕ ਦੂਜੇ ਦੇ ਮੁਲਾਜ਼ੇ ਪੂਰਦੇ ਨੇ, ਤਾਂ ਉਹ ਨਵੇਂ ਨਵੇਂ ਸ਼ੁਰੂਆਤ ਦੇ ਵਿੱਚ ਬਹੁਤ ਕੁਝ ਮਤਲਬ ਸਾਂਝਾ ਕਰਦੇ ਨੇ ਦੁੱਖ ਸੁੱਖ। ਕਈ ਵਰਤ ਗਏ ਵਾਂਗ ਕਾਗਜ਼ਾਂ ਦੇ, ਕਈਆਂ ਦਾ ਲਿਖਣਾ ਬਾਕੀ ਏ, ਕਈਆਂ ਨੇ ਦਿਖਾਇਆ ਨੀਵਾਂ ਸਾਨੂੰ, ਕਈਆਂ ਦਾ ਦਿਖਾਉਣਾ ਬਾਕੀ ਏ। ਸੋ ਬਹੁਤ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਆਏ, ਪਰ ਕੁਝ ਇੱਦਾਂ ਦੇ ਪਰਸਨ ਹੁੰਦੇ ਨੇ ਜਿਨ੍ਹਾਂ ਨੂੰ ਨਾ ਮਤਲਬ ਦਿਨ ਰਾਤ ਆਪਾਂ ਨੂੰ ਕੋਸਦੇ ਰਹਿੰਦੇ ਨੇ। ਬੰਦਾ ਕਿੰਨੀ ਵੀ ਮੁਕਾਮ 'ਤੇ ਉੱਚੀ ਮੰਜ਼ਿਲ 'ਤੇ ਚਲੇ ਜਾਵੇ, ਪਰ ਜੋ ਜ਼ਿੰਦਗੀ ਦੇ ਵਿੱਚ ਜਿਹਨੇ ਜ਼ਿਆਦਾ ਸੱਟਾਂ ਮਾਰੀਆਂ ਹੋਣ ਨਾ, ਉਹ ਅਕਸਰ ਇਨਸਾਨ ਨੂੰ ਜਿੰਨੀ ਦੇਰ ਉਹਦਾ ਸਰੀਰ ਆ ਉਨੀ ਦੇਰ ਉਹ ਤਾਨੇ ਮਿਹਣੇ ਮਾਰਦੇ ਰਹਿੰਦੇ ਨੇ। ਸੋ ਇੱਦਾਂ ਹੀ ਇੱਕ ਪਰਸਨ ਸੀ ਜਿਹਨੇ ਵੀ ਮਤਲਬ ਮੈਨੂੰ, ਮੈਂ ਆਪਣਾ ਜਿਹਦੇ ਪਿੱਛੇ ਸਾਰਾ ਕੁਝ ਬਰਬਾਦ ਕਰ ਲਿਆ, ਅਤੇ ਅੱਜ ਮੈਂ ਮਤਲਬ ਬਹੁਤ ਇੱਦਾਂ ਦੀ ਕੰਡੀਸ਼ਨ ਦੇ ਵਿੱਚ ਪੈਦਾ ਹੋਇਆ, ਨਿਕਲਿਆ ਉਸ ਤੋਂ, ਪਰ ਅੱਜ ਮੈਂ ਵਧੀਆ ਪਰਫੈਕਟ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਕੁਛ ਇੱਦਾਂ ਦੀਆਂ ਗੱਲਾਂ।
ਕੰਡੀਸ਼ਨ ਦੀ ਗੱਲ ਕੀਤੀ ਆ ਵੀ ਪੈ ਉਹਦੇ ਵਿੱਚ ਪੈ ਗਏ ਸੀ ਤੇ ਨਿਕਲੇ ਆਏ, ਕਿਹੜੀ ਕੰਡੀਸ਼ਨ ਦੇ ਵਿੱਚ ਪੈ ਗਏ ਸੀਗੇ ਤੇ ਨਿਕਲੇ ਕਿਵੇਂ ਆਏ?
ਕੰਡੀਸ਼ਨ ਦਾ ਪੈਣਾ ਰਣਦੀਪ ਜੀ, ਕੋਈ ਪਰਸਨ ਸੀਗਾ ਜ਼ਿੰਦਗੀ ਦੇ ਵਿੱਚ ਆਇਆ, ਤੋਂ ਆ ਕੇ ਮਤਲਬ ਉਹਨੇ ਆਪਣਾ ਜੋ ਜ਼ਿੰਦਗੀ ਦੇ ਵਿੱਚ ਆਉਣਾ ਅਤੇ ਆ ਕੇ ਮੇਰੀ ਜ਼ਿੰਦਗੀ ਦੇ ਵਿੱਚ ਸਿਰਫ ਤਾਂ ਸਿਰਫ ਇੱਕ ਖਿਲਾਰਾ ਪਾਉਣਾ। ਸੋ ਕਹਿੰਦੇ ਨੇ ਨਾ, ਇੱਕ ਗੱਲਬਾਤ ਲਿਖੀ ਸੀ ਮੈਂ ਅਕਸਰ ਜ਼ਿੰਦਗੀ ਦੇ ਵਿੱਚ ਜਦੋਂ ਆਇਆ ਅਤੇ ਆ ਕੇ ਚਲੇ ਜਾਣਾ, ਸਿਰਫ ਮੈਂ ਇਕੱਲਾਪਣ ਵਿੱਚ ਦਾ ਸ਼ਿਕਾਰ ਹੋਇਆ। ਇਕੱਲਾਪਣ ਦੇ ਸ਼ਿਕਾਰ ਦੇ ਵਿੱਚ ਮੈਂ ਜੋ ਵੀ ਮੇਰੀ ਜ਼ਿੰਦਗੀ ਦੇ ਵਿੱਚ ਟ੍ਰੈਜਡੀ ਵਾਪਰਦੀ ਸੀ, ਮੈਂ ਉਹਨੂੰ ਇੱਕ ਗੀਤ ਦਾ ਦਰਜਾ, ਉਹਨੂੰ ਸ਼ਾਇਰੀ ਦਾ ਦਰਜਾ ਦਿੱਤਾ। ਅਤੇ ਉਸ ਦੇ ਵਿੱਚ ਮੈਂ ਇੱਕ ਗੀਤ ਲਿਖਿਆ ਸੀ, ਅਤੇ ਉਹ ਗੀਤ ਸੀਗਾ, ਹਾਏ ਜ਼ਿੰਦਗੀ ਦੇ ਮੋੜ ਉੱਤੇ ਨੀ, ਜ਼ਿੰਦਗੀ ਦੇ ਮੋੜ ਉੱਤੇ ਮਿਲਾਂਗੇ ਦੁਬਾਰਾ ਨੀ, ਇਕੱਠਾ ਕਰਾਂਗੇ ਜੋ ਪਿਆ ਹੋਇਆ ਏ ਖਿਲਾਰਾ ਨੀ। ਨੀ ਤੇਰੀ ਹਰ ਗੱਲ ਹੱਸ ਕੇ ਜਰਾਂਗੇ, ਹਾਏ ਤੇਰੀ ਹਰ ਗੱਲ ਹੱਸ ਕੇ ਜਰਾਂਗੇ, ਨੀ ਚਾਹੇ ਗੱਲ ਗੋਲ ਮੋਲ ਹੋਵੇ। ਇੱਕੋ ਹੀ ਤਮੰਨਾ ਮੇਰੇ ਦਿਲ ਦੀ ਸਾਹਾਂ ਦੇ ਮੇਰੇ ਕੋਲ ਹੋਵੇ, ਹਾਏ ਇੱਕੋ ਹੀ ਤਮੰਨਾ ਮੇਰੇ ਦਿਲ ਦੀ ਸਾਹਾਂ ਦੇ ਮੇਰੇ ਕੋਲ ਹੋਵੇ।
ਬੜੀਆਂ ਡੂੰਘੀਆਂ ਸੱਟਾਂ ਲੱਗੀਆਂ ਲੱਗਦੀਆਂ ਨੇ ਮੈਨੂੰ ਤਾਂ ਲੱਗਦਾ।
ਰਣਦੀਪ ਜੀ, ਸੱਟਾਂ ਖਾ ਖਾ ਕੇ ਹੀ ਅੱਜ ਮਤਲਬ ਜੇ ਬੈਠਾ ਹਾਂ ਨਾ ਤੁਹਾਡੇ ਸਾਹਮਣੇ, ਸੱਟਾਂ ਨੇ ਮਤਲਬ ਸੱਟਾਂ ਨੇ ਵੀ ਕੁਝ ਸਿਖਾ ਕੇ ਸਿਖਾ ਕੇ ਗਿਆ ਵਾ। ਕੋਈ ਇਨਸਾਨ ਕੋਈ ਇੱਦਾਂ ਦੀ ਜ਼ਿੰਦਗੀ ਦੇ ਗਿਆ ਵੀ ਚਲੋ ਹਰ ਇਨਸਾਨ ਦਾ ਆ ਕੇ ਚਲੇ ਜਾਣਾ ਮੈਨੂੰ ਵਧੀਆ ਲੱਗਿਆ ਵੀ ਹਾਂ ਠੀਕ ਆ, ਅੱਜ ਉਹ ਇਸ ਮੁਕਾਮ 'ਤੇ ਪਹੁੰਚਿਆ ਹੋਇਆ ਵਾ ਵੀ ਹਾਂ ਯਾਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਚਲੇ ਗਿਆ ਤਾਂ ਪਤਾ ਨਹੀਂ ਕੀ ਆ, ਪਰ ਰਹਿ ਸਕਦਾ ਮੈਂ ਮੈਂ ਉਸ ਤੋਂ ਬਿਨਾਂ ਵੀ ਅੱਜ ਜ਼ਿੰਦਗੀ ਬਹੁਤ ਵਧੀਆ ਕੱਢ ਰਿਹਾ ਵਾਂ।
ਲੋਕ ਨੇ ਬੜੇ, ਜਿਹੜੀ ਯੂਥ ਅੱਜ ਕੱਲ੍ਹ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਲੋਕ ਆਉਂਦੇ ਨੇ, ਚਲੇ ਜਾਂਦੇ ਨੇ। ਤਾਂ ਮੈਂ ਕ ਕਹਾਂ ਵੀ ਕਿਹੜੀ ਮੁੰਡੇ ਕੁੜੀਆਂ ਨੇ ਨਸ਼ੇ ਦੇ ਵਿੱਚ ਲੱਗ ਜਾਂਦੇ ਨੇ, ਟੁੱਟ ਜਾਂਦੇ ਨੇ ਪੂਰੀ ਤਰ੍ਹਾਂ, ਕਈ ਤਾਂ ਸੁਸਾਈਡ ਵੀ ਕਰ ਲੈਂਦੇ ਨੇ, ਪਰ ਤੁਹਾਡੇ 'ਚ ਇੰਨੀ ਹਿੰਮਤ ਕਿੱਥੋਂ ਆ ਗਈ?
ਦੇਖੋ, ਜ਼ਿੰਦਗੀ ਬਹੁਤ ਖੂਬਸੂਰਤ ਆ। ਜ਼ਿੰਦਗੀ ਦੀ ਜਦੋਂ ਆਪਾਂ ਨੂੰ ਨਾ ਜਦੋਂ ਕੋਈ ਪਿਆਰ ਦੇ ਵਿੱਚ ਕਿਸੇ 'ਚ ਕੋਈ ਇਨਸਾਨ ਕੋਈ ਧੋਖਾ ਦੇ ਦਿੰਦਾ ਤਾਂ ਬਸ ਉਹਦੀ ਜਿਹੜੀ ਸੋਚ ਆ ਨਾ, ਉਹਨੂੰ ਪਾਉਣ ਦੇ ਲਈ ਬੜੇ ਯਤਨ ਕਰਦਾ ਉਹ। ਮੈਂ ਵੀ ਕੀਤੇ ਸੀ, ਮੈਂ ਬੜੇ ਯਤਨ ਕੀਤੇ ਮੈਂ ਕਰ ਲਾਂ, ਪਰ ਜੋ ਚੀਜ਼ ਮਾਲਕ ਨੂੰ ਨਹੀਂ ਸੀ ਮਨਜ਼ੂਰ, ਮੈਂ ਉਹ ਚੀਜ਼ ਮੰਗਦਾ ਸੀਗਾ ਜਿਹੜੇ ਮੇਰੀ ਮਾਲਕ ਨੂੰ ਮਨਜ਼ੂਰ ਨਹੀਂ ਸੀਗੀ। ਅਤੇ ਮੈਂ ਉਹ ਚੀਜ਼ ਦੇ ਪਿੱਛੇ ਦੌੜਦਾ ਦੌੜਦਾ ਆਪਣਾ ਘਰ-ਬਾਰ, ਆਪਣਾ ਆਪਣਾ ਆਪ ਗਵਾ ਲਿਆ। ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਉਸੇ ਪਰਸਨ ਨੂੰ ਇੰਪੋਰਟੈਂਟ ਸਮਝਿਆ ਵੀ ਹਾਂ ਮੇਰੇ ਲਈ ਸਾਰਾ ਕੁਛ ਇਹ ਆ। ਪਰ ਜਦੋਂ ਉਹਨੇ ਮੈਨੂੰ ਮਤਲਬ ਇਕੱਲਾ ਛੱਡਤਾ, ਮੈਂ ਸੋਚਿਆ ਯਾਰ ਵੀ ਤੂੰ ਉਸ ਇਨਸਾਨ ਪਿੱਛੇ ਸਾਰਾ ਕੁਛ ਕੀਤਾ ਔਰ ਜਿਹਨੇ ਮਤਲਬ ਇੱਕ ਮਿੰਟ ਵੀ ਨਹੀਂ ਲਾਇਆ ਆਪਣੀ ਤੇਰੀ ਜ਼ਿੰਦਗੀ ਨੂੰ ਛੱਡ ਕੇ, ਉਹਨੇ ਕਦੇ ਸੋਚਿਆ ਵੀ ਨਹੀਂ ਗਾ। ਅਤੇ ਬਸ ਮਤਲਬ ਪਿਆਰ ਆ ਜਿਹੜਾ ਸ਼ਬਦ ਇੱਕ ਕਹਿਣ ਨੂੰ ਪਿਆਰ ਆ ਵੀ ਹਾਂ ਯਾਰ ਪਿਆਰ ਆ ਐਵੇਂ ਐਵੇਂ, ਪਰ ਜਦੋਂ ਅਗਲੇ ਨੂੰ ਮੌਕਾ ਮੌਕਾ ਮਿਲਦਾ ਨਾ, ਉਹ ਰੰਗ ਬਦਲ ਜਾਂਦਾ। ਉਹ ਜਿਵੇਂ ਇੱਕ ਸ਼ਾਇਰ ਦੀ ਕਲਮ ਆ ਨਾ, ਗਿਰਗਟ ਨੇ ਬਦਲਣ ਦਾ ਛੱਡ ਦਿੱਤਾ ਧੰਦਾ, ਮੇਰੇ ਨਾਲੋਂ ਵੱਧ ਰੰਗ ਬਦਲਦਾ ਇੱਥੇ ਬੰਦਾ। ਉਹ ਇਹ ਸਮਾਜ ਆ, ਇਹ ਰੰਗ ਬਦਲਦਾ।
ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਕੋਈ ਬੰਦਾ ਆਉਂਦਾ ਗਾ ਤੇ ਬਾਅਦ 'ਚ ਚਲੇ ਜਾਂਦਾ ਗਾ, ਉਹਦਾ ਕਾਰਨ ਕੀ ਆ ਵੀ ਆ ਕੇ ਚਲੇ ਜਾਂਦਾ ਗਾ?
ਜ਼ਿੰਦਗੀ ਦੇ ਵਿੱਚ ਦੇਖੋ, ਪਰਮਾਤਮਾ ਨੇ ਜੋ ਕਿਸੇ ਦਾ ਕਿਸੇ ਦੀ ਐਂਟਰੀ ਆਉਣਾ, ਜ਼ਿੰਦਗੀ ਦੇ ਵਿੱਚ ਆਉਣਾ। ਆਪਾਂ ਮੰਨ ਲਓ ਇੱਕ ਚੀਜ਼ ਮੰਗ ਰਹੇ ਹਾਂ ਵੀ ਯਾਰ ਮੇਰੀ ਜ਼ਿੰਦਗੀ 'ਚ ਰੱਬਾ ਯਾਰ ਕੋਈ ਪਰਸਨ ਹੈ ਨਹੀਂ, ਤੂੰ ਇੱਦਾਂ ਦਾ ਭੇਜ ਦੇ। ਉਹ ਕਹਿੰਦਾ ਵੀ ਚੱਲ ਯਾਰ ਤੇਰੀ ਰਿਹਾੜ ਜੀ ਪੂਰੀ ਕਰ ਦਿੰਦਾ ਵੀ ਮੈਂ ਆਹ ਭੇਜਤਾ ਨਾ। ਭੇਜਿਆ ਹੋਇਆ ਇਨਸਾਨ ਨੂੰ ਇਹ ਮੈਨੂੰ ਆਪਾਂ ਗੱਲਾਂ ਬਾਤਾਂ ਵਧਾਈਆਂ, ਇੱਕ ਦੂਜੇ ਨਾਲ ਸ਼ੇਅਰ ਕੀਤੀਆਂ, ਪਤਾ ਨਹੀਂ ਕਿੱਥੇ ਕਿੱਥੇ ਤੱਕ ਵੀ ਐਵੇਂ ਹੋਵਾਂਗੇ, ਐਵੇਂ ਕਰਾਂਗੇ। ਬੰਦਾ ਅੱਜ ਦੇ ਟਾਈਮ ਦੇ ਵਿੱਚ ਜੋ ਕਰਦਾ ਵੀ ਐਵੇਂ ਕਰਾਂਗੇ, ਐਵੇਂ ਰਹਾਂਗੇ ਯਾਰ, ਐਵੇਂ ਕਰਾਂਗੇ, ਪਰ ਉਹ ਉਹਦੇ ਜਿਹੜੀ ਅੰਦਰੂਨ ਅੰਦਰੂਨੀ ਸਿਸਟਮ ਆ ਉਹਦਾ ਉਹਦਾ ਜਿਹੜਾ ਅੰਦਰਲਾ ਸਿਸਟਮ ਆ, ਉਹਨੂੰ ਆਪਾਂ ਨਹੀਂ ਸਮਝਦੇ, ਉਹ ਨਹੀਂ ਸਮਝ ਸਕਦਾ। ਪਿਆਰ ਦੀ ਪਰਿਭਾਸ਼ਾ ਹਰ ਇਨਸਾਨ ਦੇ ਵੱਸ ਦੀ ਨਹੀਂ ਹੈ। ਅੱਜ ਦੇ ਟਾਈਮ ਦੇ ਵਿੱਚ ਹਰ ਬੰਦਾ ਚਾਹੁੰਦਾ ਮੇਰੀ ਲਗਜ਼ਰੀ ਲਾਈਫ ਹੋਵੇ, ਮੇਰਾ ਮੇਰਾ ਸਾਥ ਆ ਵਧੀਆ ਪਰਸਨ ਨਾਲ ਹੋਵੇ, ਮੈਂ ਗੱਡੀਆਂ 'ਚ ਘੁੰਮਾਂ, ਮੇਰਾ ਗੱਡੀਆਂ ਦੇ ਵਿੱਚ ਘੁੰਮਣਾ, ਮੈਨੂੰ ਸ਼ੋਪਿੰਗ ਕਰਾਉਣਾ, ਹੈ ਨਾ, ਵੀ ਬਸ ਇਹੀ ਕੁਛ ਆ। ਮਤਲਬ ਵੀ ਜੇ ਤੁਸੀਂ ਕਿਸੇ ਪਰਸਨ ਨੂੰ ਥੋੜ੍ਹਾ ਟਾਈਮ ਲਈ ਨਾ ਵੀ ਉਹਨੂੰ ਮਤਲਬ ਘਟਾ ਦਿਓ, ਉਹਦੇ ਨਾਲ ਪੈਸੇ ਦਾ ਮ ਮਤਲਬ ਸਰਕਲ ਕਢਾ ਲਓ, ਜਾਂ ਤੁਸੀਂ ਗਰੀਬ ਹੋ ਤਾਂ ਤੁਸੀਂ ਫੇਲ ਹੋ।
ਪਿਆਰ
ਗਰੀਬ ਬੰਦੇ ਦੇ ਲਈ ਪਿਆਰ ਸ਼ਬਦ ਹੈ ਨਹੀਂ ਆ।
ਨਹੀਂ, ਪਿਆਰ ਮੈਨੂੰ ਨਹੀਂ ਲੱਗਦਾ ਹੈਗਾ, ਕਿਉਂਕਿ ਪਿਆਰ ਤੁਸੀਂ ਆਪਣੇ ਕਿਸੇ ਵੀ ਪਰਸਨ ਦੀ ਗੱਲ ਕਰ ਲਈਏ ਵੀ ਪੈਸੇ ਨਾਲ ਹੀ ਆ ਸਾਰਾ ਕੁਛ। ਇਕੱਲੇ ਪਿਆਰ ਨੂੰ ਵੀ ਕੀ ਕਰਾਂ ਵੀ ਅੱਜ ਕੱਲ੍ਹ ਦੇ ਵਿੱਚ ਜੇ ਕਿਸੇ ਆਸ਼ਿਕ ਦੀ ਗੱਲ ਕਰੀਏ, ਕਿਸੇ ਪਿਆਰ ਮੁਹੱਬਤ ਦੀ ਗੱਲ ਕਰੀਏ, ਉਹ ਪਹਿਲਾਂ ਪਹਿਲਾਂ ਜਦ ਨਵੀਂ ਨਵੀਂ ਮਤਲਬ ਉਹਦੀ ਆਪਸੀ ਮੁਲਾਕਾਤ ਹੁੰਦੀ ਆ, ਤਾਂ ਮੁਲਾਕਾਤ ਦੇ ਵਿੱਚ ਕਹਿੰਦਾ ਮੈਂ ਤੂੰ ਮੇਰੇ ਲਈ ਸਾਰਾ ਕੁਛ ਆ, ਮੈਂ ਚੰਨ ਤਾਰੇ ਤੋੜ ਲਿਆਊਂ ਤੇਰੇ। ਪਰ ਜਦੋਂ ਉਹ ਵਿਆਹ ਹੁੰਦਾ, ਵਿਆਹ ਹੋਣ ਦੇ ਵਿੱਚ ਜੇ ਉਹੀ ਜਨਾਨੀ ਮਾੜਾ ਮੋਟਾ ਜਾਂ ਉਹਦੀ ਜਦੋਂ ਮਿਸਿਜ ਬਣ ਜਾਂਦੀ ਆ, ਉਹ ਥੋੜ੍ਹਾ ਜਿਹਾ ਕੋਈ ਕੰਮਕਾਰ ਨੂੰ ਕਹਿੰਦੀ ਆ ਵੀ ਆਹ ਕਰ ਲੈ, ਵੀ ਮੰਨ ਲਓ ਮੈਨੂੰ ਕਹਿ ਲਓ ਵੀ ਤੁਸੀਂ ਪੰਜਾਬੀ ਦੇ ਵਿੱਚ ਕਹਾਵਤ ਕਹੀਏ ਵੀ ਉਹ ਕਹੇ ਵੀ ਯਾਰ ਮਾੜਾ ਜਿਹਾ ਟੋਕਰਾ ਪਾਥੀਆਂ ਦਾ ਚੁਕਾ ਦਿਓ, ਨਹੀਂ ਲੈ ਕੇ ਆਉਂਦਾ। ਅਤੇ ਆਸਮਾਨ ਚੰਨ ਤਾਰੇ ਤਾਂ ਮੈਂ ਸੁਣਿਆ, ਮੈਂ ਵੀ ਬੜੀਆਂ ਮਤਲਬ ਛੱਡੇ ਚੰਨ ਤਾਰੇ ਤੋੜਨ ਦੀਆਂ ਗੱਲਾਂ, ਪਰ ਨਹੀਂ ਹੁੰਦਾ।
ਚੰਨ ਤਾਰੇ ਤੋੜਨ ਦੀ ਗੱਲਾਂ ਕਰਦੇ ਨੇ।
ਇਹ ਸਿਰਫ ਇੱਕ ਕਹਿਣ ਦੀਆਂ ਗੱਲਾਂ ਨੇ, ਮੈਂ ਕਰ ਦੂੰ, ਮੈਂ ਉਹ ਕਰ ਦੂੰ, ਕੁਛ ਨਹੀਂ ਹੁੰਦਾ ਹੈਗਾ।
ਕੋਈ ਅੱਜ ਵੀ ਇੱਕ ਅਜਿਹਾ ਧੋਖਾ ਸਾਡੇ ਨਾਲ ਦੱਸ ਸਕਦੇ ਹੋ ਜਿਹਨੂੰ ਤੁਸੀਂ ਦਿਨੇ ਤਾਂ ਰੋਂਦੇ ਹੋ, ਰਾਤ ਨੂੰ ਵੀ ਤੁਹਾਨੂੰ ਰਵਾ ਦਿੰਦਾ ਹੋਵੇ?
ਦੇਖੋ ਜ਼ਿੰਦਗੀ ਦੇ ਵਿੱਚ ਰਣਦੀਪ ਜੀ, ਸਵਾਲ ਤੁਹਾਡੇ ਸਾਰੇ ਹੀ ਵਧੀਆ ਨੇ। ਜ਼ਿੰਦਗੀ ਦੇ ਵਿੱਚ ਆਪਾਂ ਇੱਕ ਤਰਫਾ ਪਿਆਰ ਨਹੀਂ ਹੁੰਦਾ ਹੈਗਾ। ਜਿਹੜੇ ਨਿਭਾਉਣ ਵਾਲੇ ਨੇ ਨਾ, ਨਿਭਾਉਣ ਵਾਲੇ ਨੇ ਉਹ ਨਿਭਾ ਜਾਂਦੇ ਨੇ। ਨਿਭਾਉਣ ਵਾਲੇ ਜਿਨ੍ਹਾਂ ਨੂੰ ਹੁੰਦਾ ਨਾ ਵੀ ਨਿਭਾ ਲੈਣਾ ਯਾਰ, ਮੈਂ ਨਿਭਾ ਦੂੰ ਇਹਦੇ ਨਾਲ, ਹੈ ਨਾ, ਚਾਹੇ ਉਹ ਬੰਦਾ ਵਾ ਚਾਹੇ ਉਹ ਲੇਡੀਜ਼ ਆ, ਉਹਨੂੰ ਪਤਾ ਹੁੰਦਾ ਵੀ ਯਾਰ ਮੈਂ ਨਿਭਾ ਦੂੰ। ਪਰ ਜਿੱਥੇ ਲੱਗਦਾ ਹੋਵੇ ਨਾ ਵੀ ਯਾਰ ਨਹੀਂ, ਇਹ ਤਾਂ ਮੇਰੇ 'ਚ, ਬੰਦਾ ਆਪਣੇ ਆਪ ਦੇ ਵਿੱਚ ਗਲਤੀਆਂ ਨਹੀਂ ਦੇਖਦਾ, ਆਪਣੇ ਆਪ ਦੇ ਵਿੱਚ ਕਮੀਆਂ ਨਹੀਂ ਦੇਖਦਾ, ਸਾਹਮਣੇ ਵਾਲੇ 'ਚ ਪਰਸਨ 'ਚ ਕਹਿੰਦਾ ਯਾਰ ਇਹਦੇ 'ਚ ਆਹ ਕਮੀ ਹੈ, ਇਹਦੇ 'ਚ ਆਹ ਕਮੀ ਹੈ। ਪਰ ਜੇ ਉਹ ਇਕਾਂਤ ਦੇ ਵਿੱਚ ਇੱਕ ਇੱਕ ਚਿੱਤ ਹੋ ਕੇ ਬੈਠੇ, ਆਪਣੇ ਅੰਦਰ ਝਾਤੀ ਮਾਰੇ, ਤਾਂ ਸ਼ਾਇਦ ਉਹ ਕਿਤੇ ਨਾ ਕਿਤੇ ਬਰਾਬਰ ਬਣ ਜਾਂਦਾ ਵਾ।
ਤੁਸੀਂ ਕਿਹਾ ਵੀ ਆਪਣੇ 'ਚ ਬੰਦਾ ਕਮੀ ਨਹੀਂ ਦੇਖਦਾ, ਸਾਹਮਣੇ ਵਾਲੇ 'ਚ ਦੇਖਦਾ ਹੈਗਾ, ਪਰ ਪਹਿਲਾਂ ਉਹੀ ਚੋਣ ਵੀ ਤਾਂ ਉਹੀ ਬੰਦੇ ਨੇ ਕੀਤੀ ਸੀ, ਕਿਸੇ ਹੋਰ ਦੂਜੇ ਬੰਦੇ ਨੇ ਆ ਕੇ ਚੋਣ ਤਾਂ ਨਹੀਂ ਕੀਤੀ ਸੀ, ਚੋਣ ਵੀ ਤਾਂ ਆਪਣੀ ਹੋਈ ਆ।
ਰਣਦੀਪ ਜੀ, ਬਿਲਕੁਲ ਤੁਹਾਡੀ ਗੱਲ ਮੈਂ ਸਹਿਮਤ ਹਾਂ, ਪਰ ਜਦੋਂ ਨਾ ਗਿਰ ਗਿਰ ਕੇ ਹੀ ਇਨਸਾਨ ਸਵਾਰ ਹੁੰਦਾ ਵਾ, ਪਰ ਜਦੋਂ ਪਤਾ ਹੀ ਲੱਗ ਜਾਵੇ ਵੀ ਹਾਂ ਯਾਰ ਇਹ ਚੀਜ਼ ਇਹ ਨਾ ਵੀ ਮਤਲਬ ਇਹ 'ਚ ਕੁਛ ਨਹੀਂ ਰਿਹਾ। ਮੇਰੀ ਲਾਈਫ ਦਾ ਐਕਸਪੀਰੀਅੰਸ ਆ, ਮੈਂ ਇੱਦਾਂ ਦੇ ਸੀਨ ਦੇਖੇ ਨੇ ਵੀ ਮਤਲਬ ਇੱਦਾਂ ਦਾ ਵੀ ਸੀਨ ਦੇਖਿਆ। ਮੈਂ ਇੱਕ ਛੋਟੀ ਜਿਹੀ ਤੁਹਾਨੂੰ ਉਦਾਹਰਨ ਦੇ ਦਿੰਦਾ। ਮੈਂ ਨਾ ਗੱਡੀ ਦੇ ਵਿੱਚ ਬੈਠਾ ਅਤੇ ਮੇਰੇ ਨਾਲ ਇੱਕ ਗੱਡੀ ਦੇ ਵਿੱਚ ਇੱਕ ਮੁੰਡਾ ਅਤੇ ਕੁੜੀ, ਆਪਾਂ ਕਿਸੇ ਨੂੰ ਲਾ ਕੇ ਨਹੀਂ ਗੱਲ ਕਰਦੇ ਚੈਨਲ ਦੇ ਮਾਧਿਅਮ ਰਾਹੀਂ, ਕੁਛ ਨਹੀਂ ਇੱਦਾਂ ਦਾ ਕਿਸੇ ਨਾਲ।
ਅੱਜ ਯੂਥ ਦੀ ਗੱਲ ਕਰਦੇ ਆ ਵੀ ਜਿਹੜੀ ਯੂਥ ਆ,
ਯੂਥ ਦੀ ਗੱਲ ਕਰਦੇ ਹਾਂ ਵੀ ਮਤਲਬ ਕੀ ਚੱਲ ਰਿਹਾ, ਅੱਜ ਦਾ ਦੌਰ ਕੀ ਚੱਲ ਰਿਹਾ। ਅਤੇ ਉਹ ਮਤਲਬ ਇੱਕ ਮੈਂ ਆਪਣੀ ਗੱਲ ਕਰ ਲਾਂ ਜਾਂ ਕਿਸੇ ਦੀ ਵੀ ਗੱਲ ਕਰ ਲਈਏ ਵੀ ਉਹ ਬੱਚਾ ਆਪਣੇ ਮਾਂ ਬਾਪ ਨੂੰ, ਆਪਣੇ ਆਪਣੇ ਆਪ ਨੂੰ ਪੂਰਨ ਦੇ ਲਈ, ਆਪਣੇ ਮਤਲਬ ਉਹਨੂੰ ਖੁਸ਼ ਰੱਖਣ ਦੇ ਲਈ ਕੀ ਕੀ ਉਪਰਾਲੇ ਕਰਦਾ। ਮੈਂ ਇੱਕ ਗੀਤ ਲਿਖਿਆ ਸੀਗਾ ਰਨ ਜਾਂਦੇ ਜਾਂਦੇ, ਅਤੇ ਉਹ ਕੁਛ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ। ਕਹਿੰਦਾ ਗੱਡੀਆਂ ਦੇ ਵਿੱਚ ਬਹਿ ਕੇ ਸੱਜਣਾ ਝੂਠ ਤੂਫਾਨ ਜਿਹਾ ਬੋਲੇ, ਗੱਡੀਆਂ ਦੇ ਵਿੱਚ ਬਹਿ ਕੇ ਸੱਜਣਾ ਝੂਠ ਤੂਫਾਨ ਜਿਹਾ ਬੋਲੇ, ਆਪਣੇ ਹੱਥੀਂ ਨਰਕਾਂ ਵਾਲਾ ਆਪੇ ਕੁੰਡਾ ਖੋਲੇ। ਚੁਸਤ ਚਲਾਕੀ ਚੱਲਦੀ ਨਾਹੀ, ਨਾ ਕੋਈ ਚੱਲੇ ਹੁਸ਼ਿਆਰੀ ਓਏ, ਮਾਂ ਬਾਪ ਨੂੰ ਦਿੱਤਾ ਧੋਖਾ ਤੂੰ ਵੀ ਖਿੱਚ ਤਿਆਰੀ ਓਏ।
ਇਹ ਗੀਤ ਕੀ ਸੋਚ ਕੇ ਲਿਖਿਆ ਸੀ, ਕੀ ਖਿਆਲ ਆਇਆ ਸੀ ਜਦੋਂ ਤੁਸੀਂ ਇਹ ਗੀਤ ਲਿਖ ਲਿਆ?
ਰਣਦੀਪ ਜੀ, ਗੀਤ ਦਾ ਮੈਂ ਤੁਹਾਨੂੰ ਦੱਸਾਂ ਵੀ ਲਿਖਣ ਦਾ ਮੇਰਾ ਮਕਸਦ ਇਹ ਆ ਵੀ ਅਸੀਂ ਧੋਖੇ ਦਿੱਤੇ, ਧੋਖੇ ਦੇ ਕੇ ਧੋਖੇ ਦੇ ਕੇ ਧੋਖੇ ਖਾਧੇ, ਤੇ ਹੁਣ ਜੇ ਅੱਜ ਉਹ ਸਾਨੂੰ ਤਕਲੀਫ ਲੱਗਦੀ ਆ ਵੀ ਹਾਂ, ਮੇਰੇ ਵਰਗਾ ਇੱਕ ਜਿਵੇਂ ਕਹਿ ਲਾਂ, ਅਸੀਂ ਉਹ ਚੀਜ਼ਾਂ ਦੇਖਦੇ ਆ ਵੀ ਯਾਰ ਮੈਂ ਵਿਆਹ ਕਰਾ ਲੈਣਾ ਵਾ, ਮੈਂ ਵਿਆਹ ਕਰਾ ਲੈਣਾ, ਤੂੰ ਸ਼ਾਮ ਨੂੰ ਗੇਟ 'ਤੇ ਲੈ ਕੇ ਖੜ੍ਹੇਂਗੀ, ਪਾਣੀ ਲੈ ਕੇ ਖੜ੍ਹੇਂਗੀ, ਤੂੰ ਆਹ ਰੋਟੀ ਬਣਾਈ, ਤੂੰ ਮੈਨੂੰ ਫੋਨ ਕਰਿਆ ਕਰੇਂਗਾ। ਮਿੱਠੀਆਂ ਮੁੱਠੀਆਂ ਗੱਲਾਂ ਹੀ ਨੇ ਬਸ, ਗੱਲਾਂ ਹੀ ਨੇ ਬਸ, ਉਹਦੇ ਵਿੱਚ ਕੁਛ ਨਹੀਂ ਹੈ। ਪਤਾ ਨਹੀਂ ਉਹ ਚੀਜ਼ ਦਾ ਸਾਹਮਣਾ ਨਹੀਂ ਹੁੰਦਾ ਵੀ ਸਾਹਮਣਾ ਮਤਲਬ ਉਹ ਮਤਲਬ ਇਹ ਨਹੀਂ ਸੋਚਦਾ ਵੀ ਯਾਰ ਇਕੱਲਾ ਵਿਆਹ ਕਰਾਉਣਾ ਜਾਂ ਇਕੱਲਾ ਗੇਟ ਦੇ ਉੱਤੇ ਪਾਣੀ ਲੈ ਕੇ ਆਉਣਾ ਜਾਂ ਫੋਨ ਕਰਕੇ ਕਹੂਗੀ ਵੀ ਸਬਜ਼ੀ। ਅੱਜ ਦੀ ਅੱਜ ਦੀ ਜੇ ਗੱਲ ਕਰੀਏ ਨਾ, ਚੀਕਾਂ ਨਿਕਲ ਜਾਂਦੀਆਂ ਨੇ। ਅੱਜ ਦੀ ਜੇ ਉਹੀ ਕੁੜੀ ਜਾਂ ਮੁੰਡਾ ਜਾਂ ਇੱਕ ਦੂਜੇ ਨੂੰ ਕਹਿੰਦੇ ਨੇ ਵੀ ਆਉਂਦਾ ਆ ਫਲਾਣੀ ਚੀਜ਼ ਫੜ ਲੈ, ਪਹਿਲਾਂ ਤਾਂ ਉਹਦਾ ਫੋਨ ਹੀ ਨਹੀਂ ਚੱਕਦੇ। ਬਹੁਤ ਕੁਝ ਹੁੰਦਾ ਵਾ ਲਾਈਵ, ਮਤਲਬ ਸਿਸਟਮ ਇੱਦਾਂ ਦਾ ਬਣ ਗਿਆ। ਇੱਕ ਗੱਲ ਤੁਹਾਡੇ ਨਾਲ, ਇੱਕ ਗੀਤ ਲਿਖਿਆ ਸੀ ਮੈਂ ਉਹਦੇ ਲਈ, ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਉਹਦਾ ਕਹਿਣਾ ਸੀ ਵੀ ਚਲੋ ਠੀਕ ਆ, ਓਕੇ ਬਾਏ। ਅਤੇ ਮੈਂ ਓਕੇ ਬਾਏ ਦੇ ਲਈ ਇੱਕ ਗੀਤ ਦੇ ਵਿੱਚ ਉਹਨੂੰ ਬਿਆਨ ਕੀਤਾ, ਦਿਲ ਨੂੰ ਲਿਖਿਆ ਆਪਣੇ ਦਿਲ ਨੂੰ। ਕਹਿੰਦਾ, ਹੋ ਜੀ ਦੀਆਂ ਕਰੇ ਤੂੰ ਉਡੀਕਾਂ, ਜੀ ਦੀਆਂ ਕਰੇ ਤੂੰ ਉਡੀਕਾਂ, ਉਹ ਪਾ ਕੇ ਲੰਮੀਆਂ ਤਰੀਕਾਂ, ਉਹ ਪਾ ਕੇ ਲੰਮੀਆਂ ਤਰੀਕਾਂ, ਹਾਏ ਜਾਂਦੀ ਜਾਂਦੀ ਮੈਨੂੰ ਓ, ਹਾਏ ਜਾਂਦੀ ਜਾਂਦੀ ਮੈਨੂੰ ਓ, ਇੱਕ ਗੱਲ ਕਹਿ ਗਈ, ਕਹਿੰਦੀ ਫੇਰ ਮਿਲਾਂਗੇ। ਓਕੇ ਬਾਏ ਕਹਿ ਗਈ, ਕਹਿੰਦੀ ਫੇਰ ਮਿਲਾਂਗੇ, ਓਕੇ ਬਾਏ ਕਹਿ ਗਈ।
ਕੀ ਉਹ ਕਦੇ ਫਿਰ ਮਿਲੇ ਨੇ ਹੁਣ ਤੱਕ?
ਨਾ ਉਹ ਮਿਲੇ ਨੇ, ਨਾ ਕਦੇ ਕੋਸ਼ਿਸ਼ ਕੀਤੀ ਹੈ।
ਤੇ ਉਹ ਹੁਣ ਤੁਹਾਡੇ ਸਾਹਮਣੇ ਆ ਜਾਣ, ਕੀ ਰਿਐਕਸ਼ਨ ਕੀ ਹੋਊਗਾ ਜੱਗੀ ਜੀ ਦਾ?
ਨਹੀਂ ਰਣਦੀਪ ਜੀ, ਜਿਹਨੇ ਜੇ ਨਿਭਾਉਣੀ ਹੁੰਦੀ ਉਸੇ ਟਾਈਮ ਨਿਭਾ ਲੈਂਦੇ। ਹੁਣ ਤਾਂ ਬਸ ਇੱਕ ਆ ਵੀ ਬਸ ਮੈਂ ਕਦੇ ਕਦੇ ਸੋਚਦਾ ਹੁੰਦਾ ਵਾ ਵੀ ਹਾਂ, ਮੈਂ ਦੇਖਾਂ ਤਾਂ ਸਹੀ ਵੀ ਅੱਜ ਮਤਲਬ ਜਿਹਨੂੰ ਤੂੰ ਇੰਨਾ ਇੰਨਾ ਗੱਲਾਂ ਬਾਤਾਂ ਕਹੀਆਂ ਸੀ ਵੀ ਅੱਜ ਉਹ ਯਾਰ ਵਧੀਆ ਵਧੀਆ ਉਹਦੇ 'ਤੇ ਬੈਠਾ ਵਾ ਯਾਰ।
ਨਹੀਂ, ਜੇ ਕਦੇ ਰੱਬ ਨਾ ਕਰੇ ਉਹ ਵਾਪਸ ਆਉਂਦੇ ਨੇ ਤੇ ਆ ਕੇ ਤੁਹਾਨੂੰ ਮਿਲਦੇ ਨੇ ਜਾਂ ਅਚਾਨਕ ਮਿਲ ਜਾਂਦੇ ਨੇ, ਉਹ ਜੱਗੀ ਜੀ ਦਾ ਰਿਐਕਸ਼ਨ ਕੀ ਹੋਊਗਾ?
ਨਹੀਂ, ਰਿਐਕਸ਼ਨ ਆਪਣਾ ਕੋਈ ਗਲਤ ਨਹੀਂ ਹੈਗਾ, ਬਸ ਮੈਂ ਉਹਨੂੰ ਮਤਲਬ ਉਦੋਂ ਮਿਲ ਕੇ ਵੀ ਮੇਰਾ ਇੱਕ ਮੈਸੇਜ ਹੋਊਗਾ ਵੀ ਜੇ ਤੇਰੀ ਜ਼ਿੰਦਗੀ ਦੇ ਵਿੱਚ ਤੇਰਾ ਵੀ ਕੋਈ ਫਰੈਂਡ ਸਰਕਲ ਹੋਇਆ ਨਾ, ਬੰਦਾ ਆਪਣੀਆਂ ਉਹਦਾ ਆਦਤਾਂ ਨੂੰ ਸੁਧਾਰ ਲੈਂਦਾ, ਬੰਦਾ ਗਰੀਬੀ ਦੇ ਵਿੱਚੋਂ ਨਿਕਲ ਲੈਂਦਾ, ਵੀ ਕਿਸੇ ਨੂੰ ਗਰੀਬ ਕਹਿ ਕੇ ਜਾਂ ਇੱਦਾਂ ਛੱਡਣਾ ਨਹੀਂ ਚਾਹੀਦਾ। ਬਸ ਇੱਕ ਇਹੀ ਮੈਸੇਜ ਆ ਮੇਰਾ।
ਲਾਸਟ ਦੇ ਵਿੱਚ ਜਿਹੜੀ ਅੱਜ ਕੱਲ੍ਹ ਦੀ ਯੂਥ ਆ, ਜੋ ਆਪਣੇ ਘਰਦਿਆਂ ਨੂੰ ਛੱਡ ਕੇ ਬਾਹਰ ਖੁਸ਼ੀਆਂ ਲੱਭਦੇ ਨੇ, ਉਹਨਾਂ ਨੂੰ ਕੀ ਮੈਸੇਜ ਦਵੋਗੇ?
ਮੈਂ ਰਣਦੀਪ ਜੀ, ਮੇਰਾ ਮੈਸੇਜ ਇਹੀ ਹੈ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇੱਕ ਮੈਸੇਜ ਇਹੀ ਹੈ ਵੀ ਤੁਸੀਂ ਇਹ ਜੋ ਕੁਛ ਕਰ ਰਹੇ ਹੋ ਸਿਰਫ ਇੱਕ ਆਪਣੀ ਖੁਸ਼ੀ ਦੇ ਲਈ ਕਰ ਰਹੇ ਹੋ।
ਕਿ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਬਾਰੇ ਇੰਨਾ ਸਾਨੂੰ ਦੱਸਿਆ, ਅੱਜ ਸਾਡੇ ਜੋ ਚੈਨਲ ਆ ਉਹਨੂੰ ਟਾਈਮ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਮੈਂ ਪ੍ਰਾ ਪ੍ਰਾ ਨਿਊਜ਼ ਚੈਨਲ ਦਾ ਤੁਹਾਡਾ ਸਵਾਗਤ ਕਰਦਾ ਸਾਰਿਆਂ ਦਾ, ਅਤੇ ਕਿਹਾ ਸੁਣਿਆ ਮਾਫ ਕਰੋ। ਜੈ ਹਿੰਦ।
ਸੋ ਇਹ ਸਨ ਸਾਡੇ ਨਾਲ ਜੱਗੀ ਖੰਨਾ ਜੀ, ਜੋ ਜੱਗੀ ਐਂਕਰ ਦੇ ਨਾਂ ਤੇ ਵੀ ਮਸ਼ਹੂਰ ਨੇ। ਸਾਡਾ ਜਿਹੜਾ ਨਿਊਜ਼ ਕਰਨ ਦਾ, ਇਹਨਾਂ ਦੀ ਹੱਡ ਬੀਤੀ ਸਾਹਮਣੇ ਲਿਆਉਣ ਦਾ ਮਕਸਦ ਇਹ ਨਹੀਂ ਸੀਗਾ ਵੀ ਅਸੀਂ ਕਿਸੇ ਨੂੰ ਕੋਈ ਗਲਤ ਮੈਸੇਜ ਦੇ ਰਹੇ ਸੀਗੇ। ਸਾਡਾ ਇੱਕ ਮਕਸਦ ਸੀਗਾ ਵੀ ਜੋ ਯੂਥ ਅੱਜ ਕੱਲ੍ਹ ਜੋ ਆਪਣੇ ਖੁਸ਼ੀਆਂ ਬਾਹਰੋਂ ਲੱਭਦੀ ਆ, ਫੈਸਲੇ ਲੈ ਲੈਂਦੇ ਨੇ। ਕੁਝ ਆਪਾਂ ਫੈਸਲੇ ਲੈ ਲੈਣੇ ਜਦੋਂ ਆਪਾਂ ਬਾਹਰ ਨਿਕਲਦੇ ਹਾਂ, ਉਹ ਫੈਸਲਾ ਲੈਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚ ਲਵੋ।
ਵੀ ਕੀ ਉਹ ਫੈਸਲਾ ਸਾਡੀ ਪੂਰੀ ਜ਼ਿੰਦਗੀ ਆ ਉਹ ਸਾਡੇ ਲਈ ਸਹੀ ਸਾਬਤ ਰਹੂਗਾ। ਬਸ ਇੰਨੀ ਕੀ ਗੱਲ ਹੈ ਵੀ ਜਿਹੜਾ ਤੁਸੀਂ ਪਿਆਰ ਬਾਹਰੋਂ ਲੱਭਦੇ ਹੋ, ਉਹਨੇ ਇੱਕ ਵਾਰ ਆਪਣੇ ਜਿਹੜਾ ਘਰ ਆ ਉਹਦੇ ਅੰਦਰ ਹੀ ਲੱਭ ਕੇ ਦੇਖੋ, ਤਾਂ ਉਹ ਗੱਲ ਆ ਜਿਹੜੀ ਬਹੁਤ ਵਧੀਆ ਹੋਊਗੀ। ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ ਖੰਨਾ।